ਲੀਡਰ ਆਫ the house ਨੇ ਕੱਲ ਸਾਡੀ ਐਬਸੈਂਸ ਦੇ ਵਿੱਚ ਇਹ ਗੱਲ ਕਹੀ ਵੀ ਜਿਹੜੇ ਵਿਰੋਧੀ ਧਿਰ ਦੇ ਕਾਂਗਰਸ ਦੇ ਐਮਐਲਏ ਨੇ, ਇਹਨਾਂ ਦੇ ਲੱਗਦਾ ਕਿ ਸੰਗਲ ਪਾਉਣੇ ਪੈਣੇ ਨੇ। ਇਹ ਸ਼ੁਕਰ ਆ ਕਹਿੰਦੇ ਕਿ ਮੁਰਦਾਬਾਦ ਮੁਰਦਾਬਾਦ ਕਰਕੇ ਚਲੇ ਜਾਂਦੇ ਨੇ, ਕਿਤੇ ਡਲੇ ਨਹੀਂ ਮਾਰਦੇ। ਪਹਿਲਾਂ ਤਾਲਾ ਤੁਹਾਨੂੰ ਦਿੱਤਾ ਗਿਆ, ਤਾਲਾ ਵੀ ਪਤਾ ਨਹੀਂ ਤੁਸੀਂ ਹੁਣ ਕੀ ਕੀਤਾ ਤਾਲੇ ਦਾ। ਸੀਐਮ ਸਾਹਿਬ ਨੇ ਤੁਹਾਨੂੰ ਤਾਲਾ ਦਿੱਤਾ ਤੇ ਮੈਂ ਅੱਜ ਤੁਹਾਨੂੰ ਸੰਗਲ ਦੇਣ ਆਇਆ, ਸੰਗਲ ਇਹਨਾਂ ਨੂੰ ਹੀ ਪਾਣੇ ਪੈਣੇ ਆ, ਕਿਉਂਕਿ ਲੋਕਾਂ ਨੇ ਇਹਨਾਂ ਦੇ ਖਿਲਾਫ ਮੁਰਦਾਬਾਦ ਮੁਰਦਾਬਾਦ ਕਰਨੀ ਆ ਤੇ ਲੋਕਾਂ ਨੇ ਇਹਨਾਂ ਦੇ ਡਲੇ ਮਾਰਨੇ ਆ। ਸੰਗਲ ਤੇ ਤਾਲਾ ਇਹ ਸਰ ਇੱਧਰ ਹੀ ਲਾਇਆ ਜਾਵੇ, ਸਾਨੂੰ ਇਹਦੀ ਜ਼ਰੂਰਤ ਨਹੀਂ।
ਦਿੱਤੇ ਸੀ ਲੋਕਾਂ ਦੇ ਮੁੱਦੇ ਦੀ ਗੱਲ ਕਰਨ ਵਾਸਤੇ, ਤੁਸੀਂ ਜ਼ੀਰੋ ਆਵਰ। ਡਾਕਟਰ ਸਾਹਿਬ, ਪੜ੍ਹੇ ਲਿਖੇ ਬੰਦੇ ਹੋ ਤੁਸੀਂ।
ਸਪੀਕਰ ਸਾਹਿਬ, ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਬੋਲਣ ਦਾ ਮੌਕਾ ਦਿੱਤਾ। ਸਪੀਕਰ ਸਾਹਿਬ, ਕਿਉਂਕਿ ਜਦੋਂ ਤੁਸੀਂ ਵਿਰੋਧੀ ਧਿਰ 'ਚ ਸੀ ਤੇ ਤੁਹਾਡੇ ਨਾਲ ਬੜਾ ਪਿਆਰ ਰਿਹਾ ਤੇ ਕਾਨਫਰੰਸ ਕਾਨਫਰੰਸ ਵੀ ਇਕੱਠੇ ਅਟੈਂਡ ਕਰਦੇ ਰਹੇ, ਚਾਹ ਦੁੱਧ ਪੀਂਦੇ ਰਹੇ, ਖਾਣਾ ਪੀਣਾ ਇਕੱਠਾ ਖਾਂਦੇ ਰਹੇ।
ਹੁਣ ਵੀ ਪਿਆਰ ਹੈ, ਹੁਣ ਪਿਆਰ ਨਹੀਂ?
ਪਰ ਸਪੀਕਰ ਸਾਹਿਬ, ਕੱਲ ਮੈਨੂੰ ਗਿਲਾ ਆਇਆ ਤੁਹਾਡੇ ਨਾਲ ਕੱਲ ਦਾ, ਕਿਉਂਕਿ ਅਸੀਂ ਸਾਰੇ ਤੁਹਾਡੇ ਰੂਮ ਦੇ ਵਿੱਚ ਗਏ, ਤੁਹਾਡੇ ਆਫਿਸ 'ਚ ਗਏ ਕਿ ਕਿਰਪਾ ਕਰਕੇ, ਕਿਉਂਕਿ ਆਮ ਬਜਟ ਦੀ ਬਹਿਸ ਹੈ, ਸਾਨੂੰ ਥੋੜਾ ਸਮਾਂ ਜ਼ਰੂਰ ਦਿੱਤਾ ਜਾਵੇ। ਆਪ ਜੀ ਨੇ ਵਾਅਦਾ ਵੀ ਕੀਤਾ। ਚਲੋ ਅਸੀਂ ਕਹਿੰਦੇ ਵੀ rules of procedure and conduct of business ਤਾਂ ਗੜਬੜ ਹੋ ਸਕਦੀ ਹੈ, ਪਰ ਤੁਸੀਂ ਕੱਲ ਜਿਹੜੀ ਸਰ ਵਾਅਦਾ ਖਿਲਾਫੀ ਕੀਤੀ, ਉਹ ਸਾਨੂੰ ਬਹੁਤ ਦੁੱਖ ਹੋਇਆ, ਕਿਉਂਕਿ ਜੇ ਅਸੀਂ ਵੀ ਉਸ ਬਹਿਸ ਦਾ ਹਿੱਸਾ ਬਣਦੇ ਤੇ ਸਰ ਉਹ ਬਜਟ ਜਿਹੜਾ ਬਹਿਸ ਉਹ ਹੋਰ ਮੁਕੰਮਲ ਹੁੰਦੀ। ਪਰ ਇਸ ਤੋਂ ਵੀ ਜ਼ਿਆਦਾ ਸਰ ਜਿਹੜਾ ਇੱਕ ਸਭ ਤੋਂ ਵੱਡਾ ਗਿਲਾ ਹੈ ਕਿ ਲੀਡਰ ਆਫ the house ਨੇ ਕੱਲ ਸਾਡੀ ਐਬਸੈਂਸ ਦੇ ਵਿੱਚ ਇਹ ਗੱਲ ਕਹੀ ਵੀ ਜਿਹੜੇ ਵਿਰੋਧੀ ਧਿਰ ਦੇ ਕਾਂਗਰਸ ਦੇ ਐਮਐਲਏ ਨੇ, ਇਹਨਾਂ ਦੇ ਲੱਗਦਾ ਕਿ ਸੰਗਲ ਪਾਉਣੇ ਪੈਣੇ ਨੇ। ਇਹ ਸ਼ੁਕਰ ਆ ਕਹਿੰਦੇ ਕਿ ਮੁਰਦਾਬਾਦ ਮੁਰਦਾਬਾਦ ਕਰਕੇ ਚਲੇ ਜਾਂਦੇ ਨੇ, ਕਿਤੇ ਡਲੇ ਨਹੀਂ ਮਾਰਦੇ। ਸੋ ਇਸ ਤਰ੍ਹਾਂ ਦੇ ਜਿਹੜੇ ਕਮੈਂਟਸ ਨੇ, ਮੈਂ ਸਮਝਦਾ ਕਿ ਇਹ ਵਿਰੋਧੀ ਧਿਰ ਦੇ ਲਈ, ਮੈਂਬਰਸ ਦੇ ਲਈ ਬਹੁਤ ਹੀ ਮੈਂ ਸਮਝਦਾ ਕਿ ਸ਼ਰਮਨਾਕ ਨੇ। ਤੇ ਸਰ ਮੈਂ ਬੇਨਤੀ ਕਰਨੀ ਚਾਹੁੰਦਾ ਆਪ ਨੂੰ ਕਿ ਪਹਿਲਾਂ ਤਾਲਾ ਤੁਹਾਨੂੰ ਦਿੱਤਾ ਗਿਆ, ਤਾਲਾ ਵੀ ਪਤਾ ਨਹੀਂ ਤੁਸੀਂ ਹੁਣ ਕੀ ਕੀਤਾ ਤਾਲੇ ਦਾ। ਪਰ ਸਰ ਇਹ ਹੈ ਵੀ ਜੋ ਪੰਜਾਬ ਦੇ ਹਾਲਾਤ ਨੇ, ਜੋ ਲਾਅ ਐਂਡ ਆਰਡਰਸ ਦੀ ਸਥਿਤੀ ਹੈ, ਜੋ ਡਰੱਗਸ ਦੀ ਸਥਿਤੀ ਹੈ, ਜੋ ਨਸ਼ਾ ਜਿਸ ਤਰ੍ਹਾਂ ਵਿਕ ਰਿਹਾ, ਮੈਨੂੰ ਇਹ ਡਰ ਹੈ ਕਿ ਅੱਜ ਸੀਐਮ ਸਾਹਿਬ ਨੇ ਤੁਹਾਨੂੰ ਤਾਲਾ ਦਿੱਤਾ ਤੇ ਮੈਂ ਅੱਜ ਤੁਹਾਨੂੰ ਸੰਗਲ ਦੇਣ ਆਇਆ, ਸੰਗਲ ਇਹਨਾਂ ਨੂੰ ਹੀ ਪਾਣੇ ਪੈਣੇ ਆ, ਕਿਉਂਕਿ ਲੋਕਾਂ ਨੇ ਇਹਨਾਂ ਦੇ ਖਿਲਾਫ ਮੁਰਦਾਬਾਦ ਮੁਰਦਾਬਾਦ ਕਰਨੀ ਆ ਤੇ ਲੋਕਾਂ ਨੇ ਇਹਨਾਂ ਦੇ ਡਲੇ ਮਾਰਨੇ ਆ। ਸੋ ਸੰਗਲ ਤੇ ਤਾਲਾ ਇਹ ਸਰ ਇੱਧਰ ਹੀ ਲਾਇਆ ਜਾਵੇ, ਸਾਨੂੰ ਇਹਦੀ ਜ਼ਰੂਰਤ ਨਹੀਂ ਸਰ।
ਬੈਠੋ ਤੁਸੀਂ, ਬੈਠੋ।
ਨਹੀਂ, ਮੁੱਦਾ ਨਹੀਂ।
ਤੁਹਾਨੂੰ ਦੋ ਮਿੰਟ ਦਿੱਤੇ ਸੀ ਲੋਕਾਂ ਦੇ ਮੁੱਦੇ ਦੀ ਗੱਲ ਕਰਨ ਵਾਸਤੇ, ਤੁਸੀਂ ਜ਼ੀਰੋ ਆਵਰ। ਡਾਕਟਰ ਸਾਹਿਬ, ਪੜ੍ਹੇ ਲਿਖੇ ਬੰਦੇ ਹੋ ਤੁਸੀਂ, ਤੁਸੀਂ ਪੜ੍ਹੇ ਲਿਖੇ ਬੰਦੇ ਹੋ, ਬੈਠੋ ਤੁਸੀਂ ਹੁਣ, ਬੈਠੋ। ਡਾਕਟਰ ਸੁੱਖੀ, ਡਾਕਟਰ ਸੁੱਖੀ।